ਗੁਰਪ੍ਰੀਤ ਘੁੱਗੀ ਦੀ ਮੈਂ ਗੱਲ ਅਕਸਰ ਕਰਦਾ, ਇਸ ਗੱਲ ਕਰਕੇ ਮੈਂ ਬੀਨੂ ਢਿੱਲੋਂ ਦੀ ਗੱਲ ਇਸ ਕਰਕੇ ਕਰਦਾ ਗੱਲ। ਦੇਖੋ ਹੁਣ ਜੇ ਮੈਂ ਇਫਤਖਾਰ ਦੀ ਆਪਾਂ ਗੱਲ ਕਰਦੇ ਹਾਂ ਭਾਜੀ, ਬੀਨੂ ਢਿੱਲੋਂ ਪਹਿਲਾ ਬੰਦਾ ਸੀ ਜਿਹਨੇ ਆ ਕੇ ਬੋਲਿਆ ਕਿ ਸਭ ਤੋਂ ਪਹਿਲਾਂ ਬੋਲਿਆ।
ਸਭ ਤੋਂ ਪਹਿਲਾਂ।
ਉਹ ਕਹਿੰਦਾ ਸੀ ਗਲਤ ਗੱਲ ਹੈ ਜੀ, ਮੈਂ ਕੰਡੈਮ ਕਰਦਾ। ਮੈਂ ਉਹੀ ਗੱਲ ਕਰਦਾ, ਮੈਨੂੰ ਚੰਗੇ ਲੱਗਦੇ ਨੇ ਜੀ ਉਹ। ਹੁਣ ਕਰਮਜੀਤ ਅਨਮੋਲ ਵਰਗਾ ਬੰਦਾ, ਮੈਂ ਪੋਲੀਟੀਕਲ ਦੀ ਨਹੀਂ ਗੱਲ ਕਰਦਾ, ਪਰ ਕਰਮਜੀਤ ਅਨਮੋਲ ਐਜ਼ ਏ ਕਲਾਕਾਰ, as a man, human being person, ਭਾਜੀ ਤੁਸੀਂ ਅੱਧੀ ਰਾਤ ਆਵਾਜ਼ ਮਾਰੋ, ਜਿੰਨੇ ਜੋਗਾ ਹੈਗਾ ਖੜਿਆ ਬੰਦਿਆਂ ਨਾਲ, ਉਹ ਉਹ ਖੜਦਾ ਬੰਦਿਆਂ ਨਾਲ। ਗੁਰਪ੍ਰੀਤ ਘੁੱਗੀ ਇੱਕ ਬਹੁਤ ਸਾਰੇ ਕੋਲ ਐਸਾ ਬੰਦਾ ਹੈ, ਉਹ ਕਹਿੰਦਾ ਜੀ ਦੱਸੋ ਗੱਲ ਕਰੋ। ਭਾਈ ਤੁਸੀਂ ਗੱਲ ਕਰੋ ਗੁਰਪ੍ਰੀਤ ਘੁੱਗੀ ਨਾਲ ਵੀ ਭਾਜੀ ਇਹ ਬਿਲਡਿੰਗ ਬਣਾਉਣੀ ਹੈ, ਇਹ 'ਚ ਕੀ ਕਰਨਾ ਚਾਹੀਦਾ, ਜੇ ਦੱਸੂਗਾ ਭਾਜੀ ਸਾਡੇ ਮੁਲਕ 'ਚ ਫਲਾਣੇ ਫਲਾਣੇ ਬੰਦੇ ਬਹੁਤ ਵਧੀਆ ਸਟਰਕਚਰ ਖੜਾ ਕਰਦੇ ਨੇ, ਭਾਈ ਤੁਸੀਂ ਗੱਲ ਕਰ ਲਓ ਜੀ।
ਨੌਲੇਜ ਬਹੁਤ ਬਾਈ।
ਭਾਜੀ ਪੇਂਟਿੰਗ ਵਾਲਾ ਬੰਦਾ ਕੌਣ? ਉਹ ਕਹਿੰਦਾ ਫਲਾਣਾ ਬੰਦਾ ਜੀ। ਭਾਜੀ ਚਾਹੇ ਗੁਰਪ੍ਰੀਤ ਘੁੱਗੀ ਦਾ ਪ੍ਰੋਫੈਸ਼ਨ ਨਾ ਹੋਵੇ ਉਹ,
ਨਹੀਂ ਨਹੀਂ, ਉਹ ਉਹ ਇਨਸਾਈਕਲੋਪੀਡੀਆ ਨੇ।
ਭਾਜੀ ਉਹ ਕਿਉਂ ਨੇ ਕਿਤਾਬਾਂ ਪੜ੍ਹਦੇ ਨੇ, ਇਹੀ ਕਰਨਾ ਹੈ।
ਪੜ੍ਹਦੇ ਨੇ।
ਭਾਜੀ ਗੁੱਗੂ ਗਿੱਲ ਦੀ ਗੱਲ ਲਓ ਤੁਸੀਂ ਭਾਜੀ, ਭਾਜੀ ਉਹ ਬੰਦਾ ਇੱਕ ਸਾਡੇ ਇੰਡਸਟਰੀ ਦਾ ਇੱਕੋ ਇੱਕ ਵਾਹਦ ਬੰਦਾ ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮੇ ਦਾ ਸਦਾ ਬਹਾਰ ਅਭਿਨੇਤਾ।
ਹੂੰ।
ਪਰ ਭਾਜੀ ਗੱਲ ਕਰੋ, ਛੋਟਾ ਬੱਚਾ, ਮੈਂ ਕਹਿੰਦਾ ਮੇਰਾ ਮੁੰਡਾ ਕੁੜੀ ਮਿਲਣ ਚਲੇ ਜਾਵੇ, ਉਹ ਕਹੇ ਸਰ ਸਤਿ ਸ਼੍ਰੀ ਅਕਾਲ, ਚਾਹੇ ਦੱਸੇ ਨਾ ਵੀ ਮੈਂ ਉਹਨਾਂ ਦਾ ਬੱਚਾ ਹਾਂ, ਸਤਿ ਸ਼੍ਰੀ ਅਕਾਲ, ਹੋਰ ਪੁੱਤਰ ਕੀ ਹਾਲ ਹੈ, ਬੇਟਾ ਕੀ ਹਾਲ ਹੈ। ਭਾਜੀ ਇਹ ਸਟਾਈਲ ਹੈ ਬੰਦਿਆਂ ਨੇ, ਭਾਜੀ ਸਟਾਈਲ ਹੈ ਬੰਦਿਆਂ ਦਾ ਇਹ।
ਤਿੰਨ ਪੀੜ੍ਹੀਆਂ ਫੈਨ ਆ ਉਸ ਬੰਦੇ ਦੀ।
ਇਸ ਕਰਕੇ ਉਹ ਲੋਕ ਹਮੇਸ਼ਾ, ਮਤਲਬ ਇਹ ਬਹੁਤ ਸਾਰੀ ਲਿਸਟ ਹੈ ਭਾਜੀ, ਨਿਰਮਲ ਰਿਸ਼ੀ ਵਰਗੀ ਲੇਡੀ, ਬਹੁਤ ਸਾਰੇ ਭਾਜੀ ਲੋਕ ਹੈਗੇ ਨੇ ਭਾਜੀ। ਕੱਲ੍ਹ ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ, ਸ਼ਿਵਿੰਦਰ ਮਾਹਲ ਨਾਲ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਭਾਜੀ ਗੱਲ ਇਹ ਨਹੀਂ ਹੈਗੀ ਕਿਸੇ ਬੰਦੇ ਨੇ, ਮੈਂ ਕਿਹਾ ਦੁਨੀਆ 'ਚ ਇਹ ਗੱਲ ਕਹੀ ਅੱਜ ਤੱਕ। ਮੈਂ ਸ਼ਿਵਿੰਦਰ ਮਾਹਲ ਭਾਜੀ ਬੈਠੇ ਸੀ, ਬੀਬੀ ਵਰਮਾ, ਕਈ ਜਣੇ ਬੈਠੇ ਸੀ, ਬੀ ਐਨ ਸ਼ਰਮਾ ਜੀ ਬੈਠੇ ਸੀਗੇ ਸਾਡੇ ਪੱਟਾ ਦਫ਼ਤਰ।
ਹੂੰ।
ਮੈਂ ਕਿਹਾ ਭਾਜੀ ਕਿਸੇ ਬੰਦੇ ਨੇ ਅੱਜ ਤੱਕ ਇਹ ਗੱਲ ਕਹੀ ਕਿ ਮੇਰਾ ਬਾਪ ਮੇਰੇ ਲਈ ਇੰਨਾ ਧੰਨ ਕੁਬੇਰ ਛੱਡ ਗਿਆ ਜੀ, ਅਰਬਾਂ ਦੀ ਪ੍ਰਾਪਰਟੀ ਛੱਡ ਗਿਆ, ਕੋਈ ਯਾਦ ਨਹੀਂ ਕਰਦਾ। ਮੈਂ ਕਿਹਾ ਕੌਣ ਯਾਦ ਕਰਦਾ ਹੈ ਕਿ ਉਹ ਬੰਦੇ ਨੇ ਸਾਡੇ ਸਮਾਜ ਲਈ ਇਹ ਦੋ ਚੰ- ਚੀਜ਼ਾਂ ਚੰਗੀਆਂ ਕੀਤੀਆਂ, ਉਹਨੇ ਸਾਡੇ ਸਮਾਜ ਲਈ, ਸਾਡੀ ਇਨਸਾਨੀਅਤ ਲਈ ਇਹ ਦੋ ਸ਼ਬਦ ਚੰਗੇ ਬੋਲੇ, ਲੋਕ ਉਹਨਾਂ ਨੂੰ ਯਾਦ ਰੱਖਦੇ ਨੇ ਭਾਜੀ। ਭਾਜੀ ਉਹ ਇੰਨੇ ਸੀਨੀਅਰ ਬੰਦੇ ਸੀ, ਜਦ ਮੈਂ ਗੱਲ ਕਰ ਰਿਹਾ ਸੀ, ਸ਼ਿਵਿੰਦਰ ਮਾਹਲ ਕਹਿੰਦਾ ਯਾਰ ਆਹ ਗੱਲ ਤਾਂ ਪੱਲੇ ਬੰਨ੍ਹ ਲਈ। ਭਾਜੀ ਮੈਂ ਫੈਨ ਹੋ ਗਿਆ ਬੰਦੇ ਦਾ ਯਾਰ, ਜਿਹੜਾ ਬੰਦਾ ਐਸ ਉਮਰ ਚ ਆ ਕੇ ਬੰਦਾ ਕਹਿੰਦਾ ਵੀ ਯਾਰ ਅੱਜ ਮੈਂ ਗੱਲ ਚੰਗੀ ਸਿੱਖ ਲਈ। ਭਾਜੀ ਨਹੀਂ, ਸਾਡੇ ਬੰਦੇ ਤਾਂ ਹੰਕਾਰ ਨਾਲ ਭਰੇ ਪਏ ਲੋਕ
ਸਾਡੇ ਬੰਦੇ ਤਾਰੀਫ ਕਰਨ 'ਚ ਹੀ ਬੜੇ ਕੰਜੂਸ ਆ।
ਭਾਜੀ, ਬਹੁਤ ਕੰਜੂਸੀ ਹੈ ਭਾਜੀ। ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਸਿਨੇਮਾ ਕਹਿੰਦੇ ਵੱਡਾ ਕਿਵੇਂ ਹੋਵੇ, ਆਪਾਂ ਗੱਲ ਕਰਦੇ ਨਾ ਸਿਨੇਮਾ ਵੱਡਾ ਕਿਵੇਂ ਹੋਵੇ। ਭਾਜੀ ਇਹ ਮਾਦਾ ਹੋਣਾ ਚਾਹੀਦਾ। ਮੈਂ ਫਿਲਮ ਦੇਖ ਕੇ ਗੱਲ ਕਰਾਂ ਵੀ ਮੈਂ ਤਾਂ ਇਸ ਫਿਲਮ 'ਚ ਹੈ ਨਹੀਂ, ਪਰ ਇਸ ਫਿਲਮ ਦੇ ਵਿੱਚ ਜਿਹੜਾ ਕੁੜੀ ਨੇ ਕਾਸਟਿਊਮ ਕੀਤੀ ਹੈ ਭਾਜੀ, ਕਿਆ ਕਮਾਲ ਦਾ ਕੰਮ ਕੀਤਾ ਹੈ। ਭਾਈ ਸੈੱਟ ਡਿਜ਼ਾਈਨਰ ਨੇ ਕਿਆ ਕਮਾਲ ਦਾ ਸੈੱਟ ਕੀਤਾ ਹੈ ਭਾਜੀ, ਆਹ ਮੇਕਅਪ ਕਿਆ ਕਮਾਲ ਦਾ ਕੀਤਾ ਗਿਆ ਭਾਈ, ਡਾਇਲੋਗ ਕਿਹਨੇ ਲਿਖੇ ਯਾਰ, ਸਿਰਾ ਲਾਤਾ ਭਾਜੀ, ਤਾਰੀਫ ਨਹੀਂ ਹੋ ਰਹੀ ਭਾਜੀ।
ਕੈਟ ਕੀ
ਹਾਲਾਂਕਿ ਮੰਨ ਲਓ ਕੋਈ ਵੱਡੀ ਉਮਰ ਦੀ ਔਰਤ ਹੈ, ਨਿਰਮਲ ਰਿਸ਼ੀ ਵਧੀਆ ਕੋਈ ਰੋਲ ਕਰਦੀ ਹੈ ਭਾਜੀ, ਮੇਰਾ ਤੇ ਨਿਰਮਲ ਰਿਸ਼ੀ ਦਾ ਕੀ ਕੰਪੀਟੀਸ਼ਨ ਹੈ ਭਾਈ? ਤੁਹਾਡੇ ਮੂੰਹੋਂ ਨਿਕਲਦਾ ਹੀ ਨਹੀਂ ਹੈਗਾ ਵੀ ਨਿਰਮਲ ਰਿਸ਼ੀ ਨੇ ਕਮਾਲ ਕਰਤਾ ਜੀ।
ਇਨਸਿਕਿਉਰਿਟੀ ਹੈ।
ਇਨਸ ਨਹੀਂ, ਇਨਸਿਕਿਉਰਿਟੀ ਤਾਂ ਉਹ ਹੋਵੇ ਨਾ ਜਿਹਦੇ ਨਾਲ ਤੁਹਾਡਾ ਕੰਪੀਟੀਸ਼ਨ ਹੈ ਭਾਜੀ।
ਕੰਪੀਟੀਸ਼ਨ
ਕੰਮ ਥੋੜਾ ਲੇਡੀ ਨਾਲ ਕਾਹਦਾ ਕੰਪੀਟੀਸ਼ਨ ਹੈ?
ਹੈ ਹੀ ਨਹੀਂ।
ਮੈਂ ਕੋਈ ਲੇਡੀ ਨਾਲ ਰੋਲ ਕਰਨਾ ਹੈ?